ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਰੀ ਛਾਰ। ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਧਨ ਸਾਰ। ਚਲਾਂਗੇ ਉਠ ਨਾਮ ਜਪ, ਨਿਸ ਬਾਸਰ ਆਰਾਧ। ਕਾਰਾ ਤੁਝੇ ਨਾ ਵਿਆਪਈ, ਨਾਨਕ ਮਿਟੈ ਉਪਾਦ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਸਾਧੂਆਂ ਨੇ ਮਿਹਰ ਕੀਤੀ, ਦਇਆ ਕੀਤੀ। ਬੰਦਗੀ ਵਾਲੇ ਮਹਾਨ ਮਹਾਪੁਰਸ਼ ਮਹਾਬਲੀ ਉਹਨਾਂ ਦੇ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਐਤਵਾਰ ਦੇ ਦੀਵਾਨ ਬੈਠ ਕਰਕੇ ਆਪਾਂ ਲੰਮੇ ਸਮੇਂ ਤੋਂ ਬਾਣੀ ਸਰਵਣ ਕਰ ਰਹੇ ਹਾਂ। ਜੋ ਪਹਿਲਾਂ ਦੋ ਸ੍ਰੀ ਅਖੰਡ ਪਾਠ ਸਾਹਿਬ ਭੋਗ ਪਏ, ਉਪਰੰਤ ਦੀਵਾਨ ਦੀ ਆਰੰਭਤਾ ਹੋਈ। ਗਰੀਬ ਨਿਵਾਜ ਕਿਰਪਾ ਕਰ ਵੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨਵਾ, ਸਤਿਗੁਰੂ ਦਾ ਦਰਸ਼ਨ ਪਾਏ ਜੀਉ। ਗੁਰਬਾਣੀ ਦੇ ਵਿੱਚ ਇਤਨੀ ਕਸ਼ਿਸ਼ ਆ, ਇੰਨੀ ਬਰਕਤ ਆ, ਇੰਨਾ ਪਿਆਰ ਬੰਦਗੀ ਆ ਵੀ ਸਾਰੇ ਹੀ ਮਾੜੇ ਕਰਮ ਧੋ ਹੋ ਜਾਂਦੇ ਆ, ਪਰਮ ਗਤੀ ਦੀ ਪ੍ਰਾਪਤੀ ਹੁੰਦੀ ਹੈ। ਤ੍ਰਿਸ਼ਨਾ ਰੂਪੀ ਜਿਹੜੀ ਅੱਗ ਵਰਗੀ ਤ੍ਰਿਸ਼ਨਾ, ਜਲਨ ਬੁਝੀ, ਉਹ ਜਲਨ ਵੀ ਬੁਝ ਜਾਂਦੀ ਆ, ਜੇ ਆਪਾਂ ਮਨ ਕਰਕੇ ਤਨ ਕਰਕੇ ਸਤਿਗੁਰਾਂ ਦੀ ਬਾਣੀ ਦਾ ਆਸਰਾ ਲਈਏ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਵੀ ਅਨਿਕ ਜਨਮ ਬਹੁ ਜੋਨੀ ਭਰਮਿਆ, ਬਹੁਤ ਬਹੁਤ ਦੁੱਖ ਪਾਇਆ। ਕਹਿੰਦੇ ਬਹੁਤ ਜੂਨੀਆਂ ਘੁੰਮੇ, ਬਹੁਤ ਦੁੱਖ ਪਾਇਆ। ਹੁਣ ਆਪ ਦੀ ਸ਼ਰਨ ਵਿੱਚ ਆਏ ਆ, ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਹੋ ਹਮਾਰੀ। ਗਰੀਬ ਨਿਵਾਜ ਕਿਰਪਾ ਕਰੇ, ਭਗਤ ਜੀ ਨਾਮ ਦੇ ਜਿਹੜਾ ਬਚਨ ਵੀ ਆ।
ਕਹਿੰਦੇ ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਉ ਭਗਤ ਨੀ ਸਾਧੀ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਕਹਿੰਦੇ ਨਿਰੰਕਾਰ ਨੇ ਕਿਰਪਾ ਕੀਤੀ ਹੈ, ਮਨੁੱਖਾ ਜਨਮ ਬਖਸ਼ਿਆ। ਕਿਸ ਕੰਮ ਲਈ ਬਖਸ਼ਿਆ? ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਕਹਿੰਦੇ ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਮਿਲਿਆ ਸਮਾਂ ਇਹ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਉ ਭਗਤ ਨੀ ਸਾਧੀ। ਤੇ ਗਰੀਬ ਨਿਵਾਜ ਰੋਜ਼ ਆਪਾਂ ਰੋਜ਼ ਪੜ੍ਹਦੇ ਸ਼ਾਮ ਨੂੰ ਮਹਾਰਾਜ ਦੇ ਬਚਨ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਹਿੰਦੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਵਾਸਤੇ ਸਮਾਂ ਮਿਲਿਆ ਹੈ। ਇਹੀ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿੰਦੇ ਸਮੇਂ ਨੂੰ ਦੇਖ ਵਿਚਾਰ, ਸਮਾਂ ਮਿਲਿਆ, ਬਹੁਤ ਭਾਗਾਂ ਨਾਲ ਮਿਲਿਆ। ਸਾਧ ਸੰਗਤ ਬੈਠ ਕੇ ਆਪਾਂ ਮਹਾਨ ਬੰਦਗੀ ਵਾਲੇ ਪੂਰਨ ਬ੍ਰਹਮ ਗਿਆਨੀ ਧੰਨ ਸੰਤ ਬਾਬਾ ਬੁੱਢਾ ਜੀ ਸਾਹਿਬ ਜੀ ਦਾ ਆਪਾਂ ਜੀਵਨ ਗਾਥਾ ਸਰਵਣ ਕਰ ਰਹੇ ਸੀ, ਜਿਹਨਾਂ ਨੂੰ 12 ਸਾਲ ਦੀ ਉਮਰ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਾ ਕੇ ਦਰਸ਼ਨ ਦਿੱਤਾ ਸੀ। ਦਰਸ਼ਨ ਕਰਕੇ ਬਾਬਾ ਬੁੱਢਾ ਜੀ ਦਾ ਨਾਮ ਮਿਲਿਆ ਤੇ ਗੁਰੂ ਨਾਨਕ ਸਾਹਿਬ ਦੇ ਹੋ ਕੇ ਰਹਿ ਗਏ। ਤੇ ਗੁਰੂ ਨਾਨਕ ਸਾਹਿਬ ਨੇ ਇਹ ਵੀ ਬਚਨ ਕੀਤਾ ਸੀ ਵੀ ਬੁੱਢਿਆ ਤੇਥੋਂ ਕਦੇ ਵੀ ਓਹਲੇ ਨਾ ਹੋਸਾਂ। ਬਾਬਾ ਬੁੱਢਾ ਜੀ ਨੇ ਮਾਣ ਬਖਸ਼ਿਆ, ਤੇਰੇ ਤੋਂ ਕਦੇ ਵੀ ਅਸੀਂ ਓਹਲੇ ਨਹੀਂ ਹੋਵਾਂਗੇ, ਅਸੀਂ ਜਿੱਥੇ ਵੀ ਹੋਵਾਂਗੇ ਤੂੰ ਉਹਦੇ ਲੱਭ ਲਊਂਗਾ। ਜਿਸ ਵੇਲੇ ਦਾਤੂ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਲੱਤ ਦਾ ਪ੍ਰਹਾਰ ਕੀਤਾ ਗੋਇੰਦਵਾਲ ਪਹੁੰਚ ਕੇ, ਤੇ ਮਹਾਰਾਜ ਜੀ ਬੱਸ ਦੇ ਗੱਲਾਂ ਆਣ ਕਰਕੇ ਇੱਕ ਮਕਾਨ ਵਿੱਚ ਆਪਣੇ ਬੂਹੇ ਦੇ ਬਾਹਰ ਲਿਖ ਕੇ ਲਾਤਾ ਵੀ ਜਿਹੜਾ ਸਾਡਾ ਬੂਹਾ ਖੋਲ੍ਹ ਸਾਡਾ ਸਿੱਖ ਨਹੀਂ। ਆਪ ਅੰਦਰ ਬੈਠ ਕੇ ਸਮਾਧੀ ਬਹਿ ਗਏ। ਸੰਗਤਾਂ ਨੂੰ ਦਰਸ਼ਨ ਨਹੀਂ ਸੀ ਹੋ ਰਹੇ, ਸੰਗਤਾਂ ਦਰਸ਼ਨਾਂ ਤੋਂ ਬੇਵਲ ਸੀਗੀਆਂ, ਕਈ ਤਰ੍ਹਾਂ ਦੇ ਮਨ ਵਿੱਚ ਤੌਖਲੇ ਉੱਠ ਰਹੇ ਸੀਗੇ। ਤੇ ਸਿਆਣਿਆਂ ਨੇ ਵਿਚਾਰ ਕੀਤੀ ਵੀ ਧੰਨ ਗੁਰੂ ਨਾਨਕ ਦੇਵ ਦੇ ਦਰਸ਼ਨ ਕੀਤੇ ਆ ਬਾਬਾ ਬੁੱਢਾ ਜੀ ਨੇ, ਜਿਹਨਾਂ ਨੂੰ ਮਹਾਰਾਜ ਨੇ ਬਹੁਤ ਬਲ ਬਖਸ਼ਿਆ ਵਾ। ਚਲੋ ਬਾਬਾ ਬੁੱਢਾ ਜੀ ਕੋਲ ਚੱਲਦੇ ਆ, ਉਹ ਦਰਸ਼ਨ ਕਰਾਉਣਗੇ। ਬਾਬਾ ਬੁੱਢਾ ਜੀ ਕੋਲ ਸੰਗਤਾਂ ਪਹੁੰਚ ਗਈਆਂ ਬੀੜ ਸਾਹਿਬ। ਉੱਥੇ ਪਹੁੰਚ ਕੇ ਦਰਸ਼ਨ ਕਰਕੇ ਬੇਨਤੀ ਕੀਤੀ, ਆਹ ਭਾਣਾ ਵਰਤਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਬਖਸ਼ਿਸ਼ ਕੀਤੀ ਸੀ, ਉਹਦਾ ਪੁੱਤਰ ਜਿਹੜਾ ਵੱਡਾ ਦਾਤੂ, ਉਹਨੇ ਕ੍ਰੋਧ 'ਚ ਆਣ ਕੇ ਮਹਾਰਾਜ ਦੇ ਤਾਂ ਲੱਤ ਦਾ ਪ੍ਰਹਾਰ ਕੀਤਾ ਸੀ ਤੇ ਮਹਾਰਾਜ ਉਦੋਂ ਦੇ ਅਲੋਪ ਹੋ ਗਏ, ਪਤਾ ਨਹੀਂ ਕਿੱਥੇ ਹੈਗੇ ਆ। ਤੇ ਬਾਬਾ ਜੀ ਨੇ ਸਮਾਧੀ ਲਾ ਕੇ ਦੇਖ ਲਿਆ ਵੀ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਅਨੁਸਾਰ ਵੀ ਤੇਥੋਂ ਅਸੀਂ ਕਦੇ ਓਹਲੇ ਨਹੀਂ ਹੋ ਸਕਦੇ। ਬਾਬਾ ਜੀ ਕਹਿਣ ਲੱਗੇ ਵੀ ਗੁਰੂ ਸਾਹਿਬ ਦੀ ਕੋਈ ਚੀਜ਼ ਉੱਥੇ ਹੈ ਮਹਾਰਾਜ ਦੀ ਪਿਆਰੀ? ਕਹਿੰਦੇ ਘੋੜੀ ਹੈ। ਕਹਿੰਦੇ ਚਲੋ ਫਿਰ। ਗੋਬਿੰਦਪੁਰਾ ਸਾਹਿਬ ਆਏ, ਉੱਥੇ ਆਣ ਕੇ ਘੋੜੀ ਨੂੰ ਸ਼ਿੰਗਾਰਿਆ, ਲਗਾਮ ਦਿੱਤੀ, ਕਾਠੀ ਪਾਈ ਤੇ ਘੋੜੀ ਕਾਜੇ ਕਰਤੀ। ਕਹਿੰਦੇ ਮਗਰ ਚੱਲੀਏ, ਸਤਿਨਾਮ ਦਾ ਜਾਪ ਕਰਦੇ, ਸਾਨੂੰ ਹੁਣ ਘੋੜੀ ਦਰਸ਼ਨ ਕਰਾਊਗੀ। ਬਾਬਾ ਜੀ ਨੇ ਜੁਗਤੀ ਵਰਤੀ, ਆਪਣੇ ਆਪ ਨੂੰ ਪ੍ਰਗਟ ਨਹੀਂ ਕੀਤਾ। ਘੋੜੀ ਪਹੁੰਚ ਕਰਕੇ ਉਸ ਕੋਠੇ ਦੇ ਮੂਹਰੇ ਖੜੇ ਹੋ ਕੇ ਹਿਣਕ ਕੇ ਮੋਹਲੇ ਪੌੜ ਦੇ ਨਾਲ ਮਿੱਟੀ ਪੱਟ ਕੇ ਦੱਸਿਆ ਮੇਰਾ ਮਾਲਕ ਇੱਥੇ ਬੈਠਾ। ਤੇ ਬਾਬਾ ਜੀ ਨੇ ਦੇਖਿਆ ਵੀ ਮੂਹਰੇ ਲਿਖਿਆ ਵੀ ਜਿਹੜਾ ਬੂਹਾ ਖੋਲ੍ਹੇ ਸਾਡਾ ਸਿੱਖ ਨਹੀਂ। ਬਾਬਾ ਜੀ ਕਹਿੰਦੇ ਸੰਗਤ ਨੂੰ ਵੀ ਮਹਾਰਾਜ ਨੇ ਆਹ ਬਚਨ ਲਿਖਿਆ ਆ, ਹੁਣ ਆਪਾਂ ਕੀ ਕਰੀਏ? ਇਹ ਬਚਨ ਹੈ ਵੀ ਜਿਹੜਾ ਬੂਹਾ ਖੋਲ੍ਹੇ ਸਾਡਾ ਸਿੱਖ ਨਹੀਂ। ਤੇ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਸਮਰੱਥ ਆ। ਤੇ ਬਾਬਾ ਜੀ ਨੇ ਪਿਛਲੇ ਪਾਸੇ ਮਕਾਨ ਦੀ ਕੰਧ ਪਾੜ ਕੇ ਸੰਭ ਲਾ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਪ੍ਰਗਟ ਕੀਤਾ ਸੀ, ਦਰਸ਼ਨ ਕਰਕੇ ਸੰਗਤ ਨੂੰ ਦਰਸ਼ਨ ਕਰਵਾਏ ਸੀਗੇ। ਤੋ ਜਿਨ੍ਹਾਂ ਨੇ ਲੰਮਾ ਸਮਾਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕੀਤਾ। ਜਿਹੜੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਗੱਦੀ 'ਤੇ ਬਿਠਾ ਲਿਆ ਲਾਹੌਰ ਤੋਂ ਜਾਣ ਤੋਂ ਪਹਿਲਾਂ ਕੋਠਾ ਸਾਹਿਬ ਵਿਖੇ, ਤੇ ਨਾਲ ਬਚਨ ਕੀਤਾ ਵੀ ਤੁਸੀਂ ਕੋਈ ਵੀ ਕਾਰਜ ਕਰਨਾ ਕਿਤੇ ਇਹ ਆਦਿ ਸਿੱਖਿਆ ਗੁਰੂ ਨਾਨਕ ਸਾਹਿਬ ਦੇ ਬਾਬਾ ਬੁੱਢਾ ਜੀ, ਤੇ ਬਾਬਾ ਬੁੱਢਾ ਜੀ ਦੇ ਨਾਲ ਸਲਾਹ ਦੇ ਨਾਲ ਚੱਲਣਾ ਕਹਿੰਦੇ। ਜੇ ਬਾਬਾ ਬੁੱਢਾ ਜੀ ਹੁਣੀ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਗੁਰਗੱਦੀ ਤੇ ਸੁਭਾਇਮਾਨ ਕੀਤਾ, ਤਿਲਕ ਲਾਇਆ ਤੇ ਮੀਰੀ ਪੀਰੀ ਦੇ ਦੋ ਤਲਵਾਰਾਂ ਵੀ ਪਹਿਨਾਈਆਂ। ਜੇ ਮਹਾਰਾਜ ਜੀ ਨੂੰ ਜਹਾਂਗੀਰ ਨੇ ਦਿੱਲੀ ਬੁਲਾਇਆ ਤੇ ਮਹਾਰਾਜ ਦਿੱਲੀ ਚਲੇ ਗਏ। ਦਿੱਲੀ ਤੋਂ ਉਹਨਾਂ ਨੂੰ ਗਵਾਲੀਅਰ ਕਿਲ੍ਹੇ ਭੇਜ ਦਿੱਤਾ। ਇਹ ਸਾਰੀਆਂ ਖਬਰਾਂ ਦਿੱਲੀ ਤੋਂ ਜਿਹੜੇ ਪੰਜਾਬ 'ਚ ਪਹੁੰਚੀਆਂ ਤੇ ਮਾਤਾ ਜੀ ਵੀ ਮਾਤਾ ਗੰਗਾ ਜੀ ਸਤਿਕਾਰਯੋਗ ਜਿਹੜੇ ਬਹੁਤ ਫਿਕਰ ਕਰਦੇ ਸੀ, ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ ਵੀ ਹੁਣ ਤੁਸੀਂ ਕੋਈ ਹੱਲ ਲੱਭੋ। ਇਹ ਦੁਸ਼ਟ ਆਤਮਾ ਜਿਹੜੇ ਮੁਗਲ ਲੋਕ ਆ, ਬੇਈਮਾਨ ਆ। ਤੇ ਬਾਬਾ ਬੁੱਢਾ ਜੀ ਹੋਣੀ ਸਾਧ ਸੰਗਤ ਜਿਹਦੀ ਉਮਰ ਵੀ ਉਸ ਵੇਲੇ ਤਕਰੀਬਨ 115 ਸਾਲ ਦੀ ਆ, ਤੇ ਸ੍ਰੀ ਬਾਬਾ ਬੀੜ ਤੋਂ ਚੱਲ ਕੇ ਗਵਾਲੀਅਰ ਪਹੁੰਚਦੇ ਆ।
ਗਵਾਲੀਅਰ ਦੇ ਜਿੱਥੇ ਪਾਤਸ਼ਾਹ ਕਿਲ੍ਹੇ ਵਿੱਚ ਸੀਗੇ, ਉਸ ਕਿਲ੍ਹੇ ਦੀਆਂ ਪਰਿਕਰਮਾ ਕਰਕੇ ਤੇ ਬਾਅਦ ਵਿੱਚ ਅਰਦਾਸ ਕਰਕੇ, ਬੇਨਤੀ ਕਰਕੇ ਫਿਰ ਵਾਪਸ ਆ ਗਏ, ਮਹਾਰਾਜ ਕਿਰਪਾ ਕਰੋ, ਪ੍ਰਗਟ ਹੋਵੋ। ਵੈਸੇ ਬਾਬਾ ਬੁੱਢਾ ਜੀ ਪਰਉਪਕਾਰੀ, ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੂਸਰਾ ਜੰਗ ਕੀਤਾ ਬਿਆਸਾ ਦੇ ਕੰਢੇ ਤੇ, ਜਿੱਥੇ ਨਗਰ ਵਸਾਇਆ ਸ੍ਰੀ ਹਰਗੋਬਿੰਦਪੁਰ ਨਾਮ ਰੱਖਿਆ ਬਾਬਾ ਜੀ ਨੇ। ਤੇ ਸੰਗਤਾਂ ਕਾਬਲ ਕੰਧਾਰ ਤੋਂ ਸ੍ਰੀ ਅੰਮ੍ਰਿਤਸਰ ਪਹੁੰਚੀਆਂ। ਉੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਸੀਗੀਆਂ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦੋਨੇ ਸੰਗਤ ਨੂੰ ਮਿਲੇ, ਬਚਨ ਬਿਲਾਸ ਹੋਏ ਵੀ ਸੰਗਤ ਕਿੱਥੋਂ ਆਈ ਹੈ। ਸੰਗਤ ਨੇ ਬੇਨਤੀ ਕੀਤੀ, ਅਸੀਂ ਕਾਬਲ ਕੰਧਾਰ ਤੋਂ ਚੱਲੇ ਸੀਗੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਰਸ਼ਨ ਕਰਕੇ ਆਏ। ਕਹਿੰਦੇ ਹੁਣ ਕਿੱਥੇ ਆ? ਕਹਿੰਦੇ ਬਿਆਸਾ ਦੇ ਕੰਢੇ ਤੇ ਆ, ਉਹਨੇ ਨਗਰ ਵਸਾਇਆ ਆਪਣਾ ਕਹਿੰਦੇ, ਉੱਥੇ ਦਰਸ਼ਨ ਦੇ ਰਹੇ ਆ। ਤੇ ਬਾਬਾ ਜੀ ਤੇ ਭਾਈ ਗੁਰਦਾਸ ਜੀ ਦੋਨੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕਰਕੇ ਸ੍ਰੀ ਹਰਗੋਬਿੰਦਪੁਰ ਪਹੁੰਚਦੇ ਆ। ਜਿਹੜੇ ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਪਤਾ ਲੱਗਦਾ ਮਹਾਰਾਜ ਦੀਵਾਨ ਵਿੱਚ ਬਿਰਾਜਮਾਨ ਆ, ਕੀਰਤਨ ਹੋ ਰਿਹਾ ਵੀ ਬਾਬਾ ਜੀ ਆ ਰਹੇ ਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਬਾਬਾ ਜੀ ਦਾ ਸਤਿਕਾਰ ਕਰਨ ਵਾਸਤੇ ਆਪ ਆਪਣੇ ਸਿੰਘਾਸਨ ਤੋਂ ਉੱਠ ਕੇ ਬਾਹਰ ਆਣ ਕੇ ਬਾਬਾ ਜੀ ਦੇ ਮਿਲਣ ਵਾਸਤੇ ਪਹੁੰਚਦੇ ਆ। ਜਿਹੜੇ ਬਾਬਾ ਜੀ ਨਮਸਕਾਰ ਕਰਨ ਲੱਗਦੇ, ਮਹਾਰਾਜ ਹੱਥ ਫੜ ਲੈਂਦੇ ਕਿ ਬਾਬਾ ਜੀ, ਤੁਸੀਂ ਕਿਰਪਾ ਕਰਕੇ ਸਾਨੂੰ ਆਹ ਸੰਸਾਰ ਵਿੱਚ ਲਿਆਂਦਾ ਸੀਗਾ, ਤੁਸੀਂ ਇਹ ਬਚਨ ਕੀਤਾ ਤਾਂ ਸਾਨੂੰ ਆਉਣਾ ਪਿਆ, ਤੇ ਤੁਸੀਂ ਕਹਿੰਦੇ ਬਹੁਤ ਮਹਾਂਬਲੀ ਹੈ। ਤੇ ਬਾਬਾ ਜੀ ਕਹਿੰਦੇ ਮਹਾਰਾਜ ਤੁਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਆ, ਤੁਹਾਡੇ ਦਰਸ਼ਨ ਕਰਕੇ ਕਹਿੰਦੇ ਸਾਰੇ ਪਾਪ ਦੂਰ ਹੋ ਜਾਂਦੇ ਆ। ਤੁਹਾਡੇ ਦਰਸ਼ਨ ਕਰਕੇ ਜੋ ਵੀ ਕੋਈ ਕਿਤੇ ਮੰਗੇ ਉਹ ਹੱਥੋਂ ਹੱਥੋਂ ਮਿਲ ਜਾਂਦਾ ਕਹਿੰਦੇ। ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਮਾਤਾ ਸੁਲੱਖਣੀ ਨੇ ਬੇਨਤੀ ਕੀਤੀ, ਪੁੱਤਰ ਦੀ ਦਾਤ ਮੰਗੀ ਸੀ ਤੇ ਮਹਾਰਾਜ ਸੱਤ ਬਖਸ਼ ਦਿੱਤੇ ਸੀ। ਇੱਕ ਹੋਰ ਮਾਈ ਦਾ ਜ਼ਿਕਰ ਆਉਂਦਾ ਕਿ ਉਹਨੇ ਬੇਨਤੀ ਕੀਤੀ ਸੀ, ਕਹਿੰਦੇ ਗਰੀਬੀ ਬਹੁਤ ਆ, ਸੋਚਦੀ ਮਹਾਰਾਜ ਕੋਲੋਂ ਮੰਗਣਾ ਕੀ ਆ, ਕਿਵੇਂ ਮੰਗੀਏ। ਤੇ ਕਹਿੰਦੇ ਮਾਈਆਂ ਜੁਗਤੀ ਹੁੰਦੀ, ਮਾਈ ਨੇ ਅਰਦਾਸ ਕੀਤੀ ਵੀ ਹੇ ਗਰੀਬ ਨਵਾਜ, ਮਾਈ ਦੇ ਹਾਲੇ ਪੁੱਤ ਵੀ ਨਹੀਂ ਹੋਇਆ। ਤੇ ਮਾਈ ਬੇਨਤੀ ਕਰਦੀ, ਗਰੀਬ ਨਵਾਜ ਮੇਰੇ ਘਰ ਚੁਬਾਰੇ ਵਿੱਚ ਮੇਰੀ ਨੂੰਹ ਸੋਨੇ ਦੀ ਮਧਾਣੀ ਆ ਦੁੱਧ ਦੇ ਵਿੱਚ। ਸਾਰੇ ਪਦਾਰਥ ਮੰਗਦੇ ਮਹਾਰਾਜ ਕੋਲ। ਇਹ ਜੁਗਤੀਆਂ ਬਾਬਾ ਬੁੱਢਾ ਜੀ ਹੋਣੀਂ ਸੰਗਤਾਂ ਸੁਣਾ ਲੈਂਦੇ।
ਜਿਨ੍ਹਾਂ ਦਾ ਥੋੜ੍ਹੇ ਦਿਨ ਸੰਗਤਾਂ ਨੇ ਬਹੁਤ ਪਿਆਰ ਦੇ ਨਾਲ ਦਿਨ ਮਨਾਇਆ। ਸੋ ਐਸੇ ਐਸੇ ਗੁਰਸਿੱਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਫੁਲਵਾੜੀ ਵਿੱਚ ਬੰਦਗੀ ਵਾਲੇ, ਭਗਤੀ ਵਾਲੇ ਹੋਏ, ਜਿਹਦੇ ਦਰਸ਼ਨ ਕਰਕੇ, ਜਿਹਦੇ ਸਥਾਨ ਬਾਬਾ ਵੀਰ ਜੀ ਸਾਹਿਬ ਤੋਂ ਹੋਰ ਵੀ ਬੇਅੰਤ ਸੰਗਤਾਂ ਜਾ ਕੇ ਪੁੱਤਰਾਂ ਦੀਆਂ ਦਾਤਾਂ ਮੰਗਦੀਆਂ ਤੇ ਇੱਕ ਬਾਬਾ ਜੀ ਆ ਝੋਲੀਆਂ ਭਰਦੇ ਆ, ਉਹਦੀ ਗੋਦਾਂ ਨੂੰ ਹਰੀਆਂ ਕਰਦੇ ਆ। ਐਸੇ ਬੰਦਗੀ ਵਾਲੇ, ਭਗਤੀ ਵਾਲੇ ਜਿਨ੍ਹਾਂ ਨੇ ਛੇਆਂ ਗੁਰੂਆਂ ਦੇ ਦਰਸ਼ਨ ਕੀਤੇ, ਪੰਜਾਂ ਗੁਰੂਆਂ ਨੂੰ ਤਿਲਕ ਦਿੱਤਾ, ਗੁਰਿਆਈ ਗੱਦੀ ਹੈ। ਗਰੀਬ ਨਵਾਜ ਨੇ ਸਾਨੂੰ ਸਮਾਂ ਬਖਸ਼ਿਆ ਐਸੇ ਗੁਰਸਿੱਖਾਂ ਦੀਆਂ ਕਥਾ ਕਹਾਣੀਆਂ ਸੁਣਨ ਦਾ। ਜਿੱਥੇ ਆਪਾਂ ਬਾਬਾ ਜੀ ਵਿਚਾਰ ਕਰ ਰਹੇ ਹਾਂ, ਉੱਥੇ ਨਾਲ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਹਦਾ 350 ਸਾਲਾ ਪਵਿੱਤਰ ਸ਼ਹੀਦੀ ਦਿਹਾੜਾ ਆ ਰਿਹਾ। ਨਾਲ ਨਾਲ ਸਾਹਿਬ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਮਹਾਰਾਜ ਜੀ ਦਾ 350 ਸਾਲਾ ਗੁਰਿਆਈ ਗੱਦੀ ਦਿਵਸ ਆ ਰਿਹਾ, ਜੋ ਸੰਗਤਾਂ ਬੜੇ ਪਿਆਰ ਭਾਵਨਾ ਦੇ ਨਾਲ ਸ਼ਰਧਾ ਨਾਲ ਮਨਾ ਰਹੀਆਂ। ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਤੇ ਰਹਿਮਤਾਂ ਕੀਤੀਆਂ, ਦਇਆ ਕੀਤੀ, ਮਿਹਰ ਕੀਤੀ, ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਸਾਰੇ ਸੰਸਾਰ ਨਾਲੋਂ ਵੱਖਰੇ ਹੀ ਪਹਿਚਾਣ ਬਖਸ਼ਿਸ਼ ਕੀਤੀ। ਤੇ ਬਚਨ ਕੀਤਾ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਊਂ ਮੈਂ ਸਾਰਾ। ਨਿਆਰਾ ਭਾਵ ਦੁਨੀਆ ਤੋਂ ਨਿਆਰਾ ਰਹੂਗਾ, ਅੰਮ੍ਰਿਤਧਾਰੀ ਹੋ ਕੇ ਪੰਜਾਂ ਕਕਾਰਾਂ ਦਾ ਧਾਰਨੀ, ਤਿਆਰ ਬਰ ਤਿਆਰ, ਬਾਣੀ ਤੇ ਬਾਣੀ ਦਾ ਪਿਆਰ ਕਰਨੇ ਵਾਲਾ। ਜਿਹੜੇ ਇਸ ਮਰਿਆਦਾ 'ਚ ਰਹੂਗਾ ਤਾਂ ਕਹਿੰਦੇ ਫਿਰ ਸਾਰੇ ਸੰਸਾਰ ਨਾਲੋਂ ਵੱਖਰਾ ਰਹੂਗਾ, ਸਾਡੇ ਕੋਲ ਆ, ਅਸੀਂ ਉਹਦੇ ਕੋਲ ਆ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਤੇ ਮਹਾਰਾਜ ਬਾਣੀ ਕਿਰਪਾ ਕਰਦੇ ਵੀ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਗਰੀਬ ਨਿਵਾਜ ਕਿਰਪਾ ਕਰਦੇ ਵੀ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ, ਗੁਰ ਕੇ ਚਰਨ ਹਿਰਦੇ ਲੈ ਧਾਰੋ, ਪਾਰਬ੍ਰਹਮ ਸਤਿਗੁਰੂ ਸਦਾ ਨਮਸਕਾਰੋ। ਉਸ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ। ਜਿਨ੍ਹਾਂ ਨੇ ਖੰਡੇ ਬਾਟੇ ਅੰਮ੍ਰਿਤ ਛਕਿਆ, ਭਾਗਾਂ ਵਾਲੇ ਆ। ਜਿਹਨੇ ਹਾਲੇ ਤੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕਣ ਵਾਸਤੇ ਮਨ ਬਣਾਈਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਦੀ ਗੱਲ ਸੁਣੀਏ, ਗੁਰੂ ਕੇ ਜਹਾਜ਼ੇ ਚੜ੍ਹੀਏ, ਅੰਮ੍ਰਿਤ ਛਕ ਕੇ ਸਿੰਘ ਸਜੀਏ।
ਨਾਮ ਜਪੀਏ, ਕਿਰਤ ਕਰੀਏ ਦਸਾਂ ਨੋਹਾਂ ਦੀ ਤੇ ਵੰਡ ਕੇ ਛਕੀਏ, ਜਿਹਦੇ ਨਾਲ ਮਨੁੱਖਾ ਜੀਵਨ ਜਿਹੜਾ ਸਫਲ ਹੋ ਜਾਂਦਾ। ਮਹਾਂਪੁਰਸ਼ਾਂ ਨੇ ਧੰਨ ਬਾਬਾ ਬਸੰਤ ਸਿੰਘ ਜੀ ਮਹਾਰਾਜ, ਧੰਨ ਬਾਬਾ ਗਿਆਨ ਸਿੰਘ ਜੀ, ਧੰਨ ਮਹਾਰਾਜ ਬਾਬਾ ਹਰਭਜਨ ਸਿੰਘ ਜੀ ਮਲਕੋ, ਜਿਹਨਾਂ ਨੇ ਸਾਰੀ ਉਮਰ ਧੰਨ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਮਹਾਰਾਜ ਜੀ ਵੱਲੋਂ ਚਲਾਈ ਮਰਿਆਦਾ ਤੇ ਪਹਿਰਾ ਦਿੱਤਾ, ਇਹ ਲੱਖਾਂ ਹੀ ਪ੍ਰਾਣੀਆਂ ਦਾ ਭਲਾ ਕੀਤਾ। ਬੇਅੰਤ ਗੁਰੂ ਘਰ ਦੀਆਂ ਇਮਾਰਤਾਂ ਬਣਵਾਈਆਂ, ਜਿੱਥੇ ਸੰਗਤਾਂ ਬੈਠ ਕੇ ਧੰਨ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰਕੇ ਬਾਣੀ ਸੁਣ ਕੇ ਆਪਣੇ ਜੀਵਨ ਤੋਂ ਲਾਭ ਪ੍ਰਾਪਤ ਕਰ ਰਹੀਆਂ। ਗਰੀਬ ਨਾਲ ਕਿਰਪਾ ਕੀਤੀ ਆ, ਜਿੰਨੀਆਂ ਸੰਗਤਾਂ ਪਹੁੰਚੀਆਂ ਐਤਵਾਰ ਦੀਵਾਨ ਦੇ ਵਿੱਚ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਰੀ ਸੰਗਤ ਨੂੰ ਗੁਰਸਿੱਖੀ ਜੀਵਨ ਨਾਮ ਬਾਣੀ ਦਾਤਾਂ ਬਖਸ਼ਣੀਆਂ। ਆਈਆਂ ਸੰਗਤਾਂ ਦਾ ਧੰਨਵਾਦ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੋਟਾਨ ਕੋਟ ਦੇ ਸ਼ੁਕਰ, ਜਿਹੜੇ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਕਿਰਤਾਰਥ ਕਰਦੇ ਆ। ਇਹ ਮਹਾਰਾਜ ਕਿਰਪਾ ਕਰ ਵੀ ਸਤਿਗੁਰੂ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਗੁਰੂ ਦਾ ਸਿੱਖ ਵੱਡਿਆਂ ਭਾਗਾਂ ਵਾਲਾ ਆ। ਗੁਰ ਕਾ ਸਿੱਖ ਵਡਭਾਗੀ ਹੈ। ਗੁਰ ਕਾ ਸਿੱਖ ਗੁਰੂ ਗਰੀਬ ਨਾਲ ਕਿਰਪਾ ਕਰੇ ਆਪਣੇ ਸੇਵਕ ਦਾ ਵੀ ਹਾਲਤ ਪਲਤ ਇਹ ਲੋਕ ਤੇ ਪਰਲੋਕ ਦੋਨੇ ਸਵਾਰ ਦਿੰਦੇ ਆ। ਲੋੜ ਆ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਮਹਾਰਾਜ ਕਿਰਪਾ ਕਰਨ ਸਾਰੀਆਂ ਸੰਗਤਾਂ ਦੀ ਹਾਜ਼ਰੀ ਦਾਤ ਪ੍ਰਵਾਨ ਕਰਨੀ ਜੀ। ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।